ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਐਸਐਸਪੀ ਸਾਹਿਬ Faridkot ਜੀ ਦੀ ਹਦਾਇਤਾਂ ਤੇ ਅਸੀਂ ਅੱਜ ਟੈਕਸੀ ਯੂਨੀਅਨ ਜਿਹੜੀ ਹੈ ਬੱਸ ਸਟੈਂਡ ਦੇ ਨੇੜੇ ਹੈ, ਇੱਥੇ ਦੇ ਜਿਹੜੇ ਜਿੰਨੇ ਵੀ ਚਾਲਕ ਹੈ, ਜਿਹੜੇ ਟੈਕਸੀ ਚਲਾਉਂਦੇ ਆ, ਉਹਨਾਂ ਨੂੰ ਧੁੰਦ ਦੇ ਮੌਸਮ ਦੇ ਵਿੱਚ ਜਿਹੜੀਆਂ ਮੂਲ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ, ਉਹਨਾਂ ਬਾਰੇ ਇਹਨਾਂ ਨਾਲ ਡਿਸਕਸ ਕੀਤਾ ਗਿਆ। ਇਹਨਾਂ ਨੂੰ ਦੱਸਿਆ ਗਿਆ ਕਿ ਜਿਹੜੀ ਤੁਸੀਂ ਗੱਡੀ ਚਲਾਉਣੀ ਹੈ, ਡਿਸਟੈਂਸ ਤੇ ਰੱਖ ਕੇ ਚਲਾਓ ਤੇ ਉਹਦੀ ਰਫ਼ਤਾਰ ਘੱਟ ਹੋਵੇ, ਸੀਟ ਬੈਲਟ ਦਾ ਪ੍ਰਯੋਗ ਕਰੋ, ਜਿਹੜੀਆਂ ਆਪਣੀਆਂ ਲਾਈਟਾਂ ਉਹਨਾਂ ਨੂੰ ਥੋੜ੍ਹਾ ਜਿਹਾ ਤੁਸੀਂ ਪੀਲਾ ਰੰਗ ਕਰਕੇ ਜਾਂ ਉਹਦੇ 'ਤੇ ਅਖਬਾਰ ਲਗਾ ਕੇ ਉਹ ਜਿਹਦੇ ਨਾਲ ਤੁਹਾਨੂੰ ਉਹਦੇ 'ਚ ਦਿਖ ਸਕੇ ਜਾਂ ਤੁਸੀਂ ਅੱਛੀ ਤਰੀਕੇ ਨਾਲ ਆਪਣਾ ਡਰਾਈਵ ਕਰ ਸਕੋ। ਉਹਦੇ ਬਾਰੇ ਵੀ ਮੇਰੀ ਲੋਕਾਂ ਨੂੰ, ਪਬਲਿਕ ਨੂੰ ਅਪੀਲ ਹੈ ਕਿ ਤੁਸੀਂ ਪੁਲਿਸ ਦਾ ਸਹਿਯੋਗ ਕਰੋ ਵੀ ਹਰ ਜਗ੍ਹਾ 'ਤੇ ਕਿਤੇ ਵੀ ਦੇਖ ਕੇ ਤੁਸੀਂ ਗੱਡੀ ਖੜ੍ਹਾਉਂਦੇ ਹੋ, ਨਾ ਖੜ੍ਹਾਓ, ਜਾਂ ਉਹ ਇਨਕਰੋਚਮੈਂਟ ਕੀਤੀ ਉਹਨੂੰ ਵੀ ਪਾਸੇ ਰੱਖੋ ਤਾਂ ਕਿ ਜਿਹੜਾ ਸਿਟੀ ਦਾ ਟ੍ਰੈਫਿਕ ਹੈ ਉਹ ਸੁਚਾਰੂ ਢੰਗ ਨਾਲ ਚੱਲ ਸਕੇ। ਉਹਨਾਂ ਦਾ ਵੀ ਦੇਖ ਕੇ ਅਸੀਂ ਹੱਲ ਕਰਾਂਗੇ ਜੀ। ਜੋ ਇਹਨਾਂ ਦੇ ਕੋਈ ਹੈਗੀਆਂ ਜ਼ਰੂਰੀ ਮੰਗਾਂ ਜਾਂ ਜਿਹੜੀਆਂ ਮੰਨਣਯੋਗ ਆ, ਉਹਦੇ 'ਤੇ ਜ਼ਰੂਰ ਧਿਆਨ ਜਾਂ ਸੀਨੀਅਰ ਅਫਸਰਾਂ ਵਾਲਾ ਦੀ ਨਜ਼ਰ 'ਚ ਲਿਆ ਕੇ ਉਹਨਾਂ ਦਾ ਸਮਾਧਾਨ ਕੀਤਾ ਜਾਊਗਾ। ਇਹ ਆਹ ਜਿਹੜਾ ਮਹੀਨਾ ਹੈ, ਇਹ ਸੜਕ ਸੁਰੱਖਿਆ ਅਭਿਆਨ ਦਾ ਵੈਸੇ ਹੀ ਮਹੀਨਾ ਇਹ ਚੱਲ ਰਿਹਾ ਹੈਗਾ। ਇਹ ਹੁਣ ਤੱਕ ਅਸੀਂ ਕੁੱਲ 4000 ਦੇ ਕਰੀਬ ਰਿਫਲੈਕਟਰ ਜਿਹੜੇ ਹੈ ਉਹ ਲਗਵਾ ਚੁੱਕੇ ਹਾਂ ਤੇ ਹੋਰ ਵੀ ਸਾਡੀ ਕੋਸ਼ਿਸ਼ ਅਸੀਂ ਵੱਧ ਤੋਂ ਵੱਧ ਜਿਹੜੀਆਂ ਗੱਡੀਆਂ 'ਤੇ ਉਹਨਾਂ ਦੇ ਰਿਫਲੈਕਟਰ ਲਵਾਈਏ ਤਾਂ ਕਿ ਕੋਈ ਐਕਸੀਡੈਂਟ ਜਾਂ ਕੋਈ ਮੰਦਭਾਗੀ ਘਟਨਾ ਨਾ ਵਾਪਰ ਸਕੇ ਤੇ ਸਾਰੇ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਰੱਖਿਆ ਜਾਵੇ।
ਇਹ ਬਹੁਤ ਵਧੀਆ ਪ੍ਰੋਗਰਾਮ ਹੈ ਜੀ ਸਾਡੇ ਡੀਐਸਪੀ ਸਾਹਿਬ ਦਾ ਜੀ, ਜੋ ਇਹ ਥਾਂ ਥਾਂ ਤੇ ਜਾ ਕੇ ਸੈਮੀਨਾਰ ਲਾਉਂਦੇ ਪਏ ਆ ਜੀ। ਤਾਂ ਸਾਨੂੰ ਬਹੁਤ ਵਧੀਆ ਲੱਗਿਆ ਜੀ। ਇਹਨਾਂ ਨੇ ਸਾਨੂੰ ਨੌਲੇਜ ਦਿੱਤੀ ਹੈ ਜੀ ਵੀ ਧੁੰਦ ਦੇ ਵਿੱਚ ਕਿਵੇਂ ਚੱਲਣਾ ਜੀ ਤੇ ਕਿਵੇਂ ਤੁਸੀਂ ਲਾਈਟਾਂ ਜਗਾਉਣੀਆਂ ਜੀ, ਕਿੱਥੇ ਪਾਰਕਿੰਗ ਆ, ਪਾਰਕਿੰਗ 'ਚ ਸਾਈਡ ਤੇ ਲਾ ਕੇ ਗੱਡੀ ਪਾਰਕਿੰਗ ਕਰਨੀ ਹੈ ਜੀ। ਤੇ ਬਹੁਤ ਵਧੀਆ ਸਾਡੇ ਸਾਹਿਬ ਆਏ ਆ ਜੀ ਤੇ ਬਹੁਤ ਵਧੀਆ ਇਹਨਾਂ ਨੇ ਸਾਨੂੰ ਦੱਸਿਆ। ਤਾਂ ਅਸੀਂ ਸਾਰੇ ਯੂਨੀਅਨ ਇਹਨਾਂ ਦੇ ਜੋ ਵੀ ਫੋਲੋ ਹੋਣਗੇ ਉਹ ਕਰਾਂਗੇ ਜੀ। ਅੱਜ ਤੋਂ ਬਾਅਦ ਸਾਡੀ ਕੋਈ ਸ਼ਿਕਾਇਤ ਨਹੀਂ ਜੀ ਪਹਿਲਾਂ ਵੀ ਤੇ ਨਾ ਹੀ ਹੁਣ ਕੋਈ ਮਿਲੇਗੀ ਜੀ। ਅਸੀਂ ਬਹੁਤ ਖੁਸ਼ ਹਾਂ ਜੀ, ਜਿਹੜੇ ਸਾਹਿਬ ਸਾਡੇ ਵਕੀਲ ਸਾਹਿਬ ਜੀ, ਡੀਐਸਪੀ ਸਾਹਿਬ ਸਾਡੇ ਆਏ ਆ ਜੀ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬਹੁਤ ਵਧੀਆ ਲੱਗਿਆ ਜੀ ਜੋ ਧੁੰਦ ਦੇ ਮੌਕੇ ਤੇ ਸੈਮੀਨਾਰ ਲਾ ਕੇ ਇਹ ਸਾਨੂੰ ਹਰ ਗੱਲ ਦੱਸਦੇ ਰਹਿੰਦੇ।